कैसे चल रहा है सब कुछ? ਮੈਂ ਕਿਹਾ, आंटी, ठीक चल रहा है, कभी काम मिलता है, कभी नहीं, तो रेंट वेंट का कभी टेंशन हो जाती है। वो कहती, बेटा, तुम ना तवाज़ु के टाइम उठा करो, सुबह 3 बजे, 2:30 बजे उठ के इबादत करो, अल्लाह तुम्हें इतना देगा। ਹਾਂ, ਉਹ ਆਂਟੀ ਨੇ ਮੈਨੂੰ ਕਿਹਾ, ਸੈਕਿੰਡ ਫਲੋਰ ਤੇ ਰਹਿੰਦੇ ਸੀਗੇ, ਅੱਜ ਵੀ ਮੇਰੇ ਨੇਬਰ ਸੀਗੇ, ਹੁਣ ਮੈਂ ਬਿਲਡਿੰਗ ਛੱਡਤੀ, ਮੁਸਲਿਮ ਫੈਮਿਲੀ ਸੀਗੀ। ਤੇ ਮੈਂ ਕਿਹਾ, ठीक है आंटी। कहती, तुम हैरान हो जाओगी, तुमको इतना अल्लाह देगा। ਮੈਂ ਕਿਹਾ, ਆਂਟੀ, ਵੈਸੇ ਮੈਂ ਉੱਠਦੀ ਹਾਂ ਸਵੇਰੇ, ਉੱਠ ਕੇ 7-8 ਵਜੇ ਕਰ ਲੈਣੀ। ਕਹਿੰਦੀ, ਨਹੀਂ, ਕਹਿੰਦੇ ਸਾਡੇ ਨਾ ਸੱਤ ਪਤਾਲ ਹੁੰਦੇ ਆ, ਜਿਹੜਾ ਅੱਲਾਹ ਤਾਲਾ ਨਾ ਸਭ ਤੋਂ ਨੀਚਲੇ ਵਾਲੇ ਪਤਾਲ ਵਿੱਚ ਆਉਂਦਾ ਹੈ ਸਵੇਰੇ 2 ਵਜੇ ਤੋਂ ਲੈ ਕੇ 5 ਵਜੇ ਤੱਕ, ਔਰ ਉਹ ਦੇਖਦਾ ਹੈ ਮੈਨੂੰ ਕੌਣ ਮੁਹੱਬਤ ਕਰਦਾ ਹੈ, मेरे लिए कौन अपनी नींद को ज़ाया करता है, उठता है, मुझे याद करता है, मेरे गीत गाता है, और उसको अल्लाह इतना नवाजता है, गुरलीन, तुम संभाल नहीं पाओगी, तुम्हें इतना अल्लाह देगा। ਤੇ ਮੈਂ ਨਾ 2:30 ਵਜੇ ਉੱਠਣਾ ਤੇ ਮੈਂ ਦੇਖਣਾ, ਫੋਰਥ ਫਲੋਰ ਤੇ ਸੀਗੀ ਮੈਂ, ਨਹਾ ਕੇ ਨਾ ਜਦੋਂ ਟਾਵਲ ਬਾਹਰ ਟੰਗਣ ਜਾਣਾ ਬਾਲਕਨੀ ਦੇ ਵਿੱਚ, ਤੇ ਮੈਂ ਦੇਖਣਾ ਆਂਟੀ ਦੀ ਸੈਕਿੰਡ ਫਲੋਰ ਤੇ ਨਾ ਛੋਟੀ ਜਿਹੀ ਬਲੂ ਲਾਈਟ ਔਨ ਹੈ। ਮੈਂ ਕਹਿਣਾ, ਚਲੋ ਆਂਟੀ ਵੀ ਉੱਠੇ, ਇਬਾਦਤ ਕਰ ਰਹੇ, ਆਪਣਾ ਕੁਰਾਨ ਸ਼ਰੀਫ ਪੜ੍ਹਦੇ ਸੀ, ਨਮਾਜ਼ ਪੜ੍ਹਦੇ ਸੀਗੇ, ਉਹਨਾਂ ਨੇ 6 ਵਜੇ ਤੱਕ ਪੜ੍ਹਨੀ। ਤੇ ਫਿਰ ਮੈਂ ਰੋਜ਼ ਉੱਠਣਾ, ਦੇਖਣਾ, ਤੇ ਹੌਲੀ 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 ਮੇਰੇ ਦਿਨ ਬਦਲਣੇ ਸ਼ੁਰੂ ਹੋ ਗਏ। ਪਹਿਲਾਂ ਕਾਫੀ ਦਿਨ ਇਬਾਦਤ ਕਰਦੀ ਰਹੀ, ਕੁਛ ਨਹੀਂ ਆਇਆ, ਨਾ ਕੋਈ ਫਿਲਮ ਆਈ, ਨਾ ਪੈਸੇ ਆਏ। ਫਿਰ ਮੈਂ ਆਂਟੀ ਨੂੰ ਕਿਹਾ, ਮੈਂ ਕਿਹਾ, आंटी, काफ़ी दिन से कर रही हूँ, कोई ना पैसे आ रहे, ना फिल्म। कहती, आएंगे, अल्लाह इम्तिहान ले रहा है तुम्हारा, क्या हो गया, इतनी जल्दी घबरा गई। ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਵਾਂ ਤੇ ਆਂਟੀ ਨੇ ਮੈਨੂੰ ਰਾਹ ਦਿਖਾਇਆ ਸੀਗਾ। ਪਾਠ ਮੈਂ ਪਹਿਲਾਂ ਵੀ ਕਰਦੀ ਸੀ, ਬਟ ਅੰਮ੍ਰਿਤ ਵੇਲੇ ਨਹੀਂ ਸੀ ਉੱਠਦੀ ਹੁੰਦੀ। ਫਿਰ ਉਸ ਤੋਂ ਬਾਅਦ ਲਾਕਡਾਊਨ ਹੋਇਆ, ਅੰਮ੍ਰਿਤ ਵੇਲੇ ਮੈਂ ਟਿਕਟੌਕ ਤੇ ਸਟੋਰੀਆਂ ਪਾਉਣੀਆਂ ਸ਼ੁਰੂ ਕੀਤੀਆਂ, ਅੰਮ੍ਰਿਤ ਵੇਲੇ ਉੱਠੋ। ਤੇ ਕਿਸੇ ਨੇ ਕਮੈਂਟ ਕਰਤਾ, ਅੱਛਾ ਤੂੰ ਬੜਾ ਉੱਠਦੀ ਹੈ, ਕਿਉਂਕਿ ਸਾਡੇ ਨਾ ਕਮੈਂਟ ਜ਼ਿਆਦਾ ਆਉਂਦੇ ਆ, ਗਲਤ ਕਮੈਂਟ ਜ਼ਿਆਦਾ ਆਉਂਦੇ ਆ। ਤੇ ਮੈਂ ਫਿਰ ਉਹਨੂੰ ਦੱਸਿਆ ਵੀ 4 ਵਜੇ ਦਾ ਮੈਂ ਕਲੌਕ ਦਿਖਾ ਕੇ ਤੇ ਮੈਂ ਦੱਸਿਆ ਕਿ 4 ਵਜੇ ਉੱਠੋ ਸਵੇਰੇ ਐਂਡ ਇਬਾਦਤ ਕਰੋ, ਵਧੀਆ ਹੋਏਗਾ।
ਅੱਛਾ, ਸਾਰਾ ਕੁਝ ਤੁਸੀਂ ਇਹ ਸਿਹਰਾ ਅੰਮ੍ਰਿਤ ਵੇਲੇ ਜਿਹੜਾ ਉੱਠਦੇ ਹੋ ਉਹਦੇ ਸਿਰ ਬੰਨ੍ਹਦੇ ਹੋ?
ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਨਾਲ ਮੇਰੀਆਂ ਮਤਲਬ ਜਦੋਂ ਦੀ ਜੁੜੀ ਹਾਂ ਮੈਂ, ਕਦੀ ਬਾਬਾ ਜੀ 2:30 ਵਜੇ ਉਠਾ ਦਿੰਦੇ ਆ, ਕਦੀ 3:20 ਤੇ ਤਾਂ ਮੈਂ ਅਲਾਰਮ ਲਗਾਇਆ ਹੋਇਆ ਪੱਕਾ ਵੀ ਉੱਠਣਾ ਹੀ ਉੱਠਣਾ, 3:20 ਤੋਂ ਲੇਟ ਨਹੀਂ ਹੋਣਾ, 4 ਵਜੇ ਤੋਂ ਪਹਿਲਾਂ ਪਹਿਲਾਂ ਉੱਠ ਕੇ ਬਹਿ ਜਾਣਾ ਆਪਣੇ ਆਸਨ ਤੇ। ਮਤਲਬ ਉਹ ਚੀਜ਼ਾਂ ਮੈਨੂੰ ਅੰਮ੍ਰਿਤ ਵੇਲੇ ਨੇ ਦਿੱਤੀਆਂ ਜੋ ਕਦੀ ਮੈਂ ਸੋਚਿਆ ਹੀ ਨਹੀਂ ਸੀ। ਹੁਣ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਚੀਜ਼ਾਂ ਮੇਰੇ ਕੋਲ ਆਉਂਦੀਆਂ। ਚਾਹੇ ਪੈਸਾ ਹੈ, ਚਾਹੇ ਘਰ ਹੈ, ਚਾਹੇ ਗੱਡੀ ਹੈ, ਚਾਹੇ ਸ਼ੋਹਰਤ ਹੈ, ਚਾਹੇ ਡਾਇਰੈਕਟਰ ਹੈ, ਚਾਹੇ ਪ੍ਰੋਡਿਊਸਰ ਹੈ, ਚਾਹੇ ਮੇਰੇ ਕਲਾਇੰਟਸ ਹੈ।
ਕਿਆ ਬਾਤ।
ਮੈਂ ਕਿਸੇ ਨੂੰ ਮੈਸੇਜ ਨਹੀਂ ਕਰਦੀ, ਮੈਂ ਕਿਸੇ ਨੂੰ ਕਾਲ ਨਹੀਂ ਕਰਦੀ। ਸ਼ਾਇਦ ਇਹ ਵੀ ਇੱਕ ਤਰੀਕਾ ਹੋ ਸਕਦਾ ਮੈਨੂੰ ਹਸ਼ਰ ਤੋਂ ਬਾਅਦ ਕੰਮ ਨਹੀਂ ਮਿਲਿਆ। ਮੈਂ ਕਦੇ ਕਿਸੇ ਨਾਲ ਕੰਟੈਕਟ ਕਰਦੀ ਨਹੀਂ ਹਾਂ। ਜਿੰਨਾ ਇੱਕ ਵਾਰੀ ਕੰਮ ਕਰ ਲਿਆ, ਕਰ ਲਿਆ, ਦੁਬਾਰਾ ਮੁੜ ਕੇ ਕਦੀ ਨਾ ਹੈਲੋ ਨਾ ਹਾਈ।
ਅੱਛਾ ਮੈਮ, ਜਦੋਂ ਇੰਨੇ ਮਾੜੇ ਹਾਲਾਤ ਹੋਣ, ਜਦੋਂ ਬੰਦੇ ਦੀਆਂ ਜੇਬਾਂ ਭਰੀਆਂ ਹੋਣ, ਉਦੋਂ ਤਾਂ ਸਾਰੀ ਦੁਨੀਆ ਪੈਰਾਂ 'ਚ ਲੱਗਦੀ ਆ, ਸਾਰੀ ਦੁਨੀਆ।
ਸਾਰੇ ਚੇਂਜ ਹੋ ਜਾਂਦੇ, ਘਰ ਦੇ ਸਭ ਤੋਂ ਪਹਿਲਾਂ ਗਾਲਾਂ ਕੱਢਦੇ ਆ। ਤੁਸੀਂ ਦੇਖ ਲਓ, ਇੱਕ ਬੱਚਾ ਘਰ 'ਚ ਕਮਾਉਂਦਾ ਹੋਵੇ, ਉਹਦੇ ਅੱਗੇ ਪਿੱਛੇ ਸਾਰੇ ਫਿਰਨਗੇ। ਇੱਕ ਬੱਚਾ ਵਿਹਲਾ ਹੋਵੇ, ਉਹ ਕੋਲ ਨੌਕਰੀ ਨਾ ਹੋਵੇ, ਮੁੰਡਾ ਹੋਵੇ, ਕੁੜੀ ਹੋਵੇ, ਮਾਂ ਪਿਓ ਗਾਲਾਂ ਕੱਢਣਗੇ, ਪਿਆ ਰਹਿੰਦਾ, ਉੱਠ ਜਾ, ਮਰ ਜਾ, ਕੰਮ ਕਰ ਲਾ। ਮੇਰੇ ਤੇ ਕਿਉਂ ਨਹੀਂ ਆਏਗਾ? ਮੈਂ ਵੀ ਤਾਂ ਇਨਸਾਨ ਹਾਂ, ਮੈਂ ਵੀ ਤਾਂ ਪੰਜਾਬ ਤੋਂ ਹੀ ਹਾਂ।
ਤੁਸੀਂ ਤਾਂ ਜ਼ਿੱਦ ਕਰਕੇ।